ਮਰ ਜਾਣਾ ਆਪਾਂ। ਆਖੋ ਵਾਹਿਗੁਰੂ। ਤੇ ਸਤਿਗੁਰੂ ਕਹਿੰਦੇ ਨੇ ਨਵਾਂ ਉਹਦਾ ਜਿਹਦੇ ਕੋਲ ਨਿਤਨੇਮ ਦੀ ਪੂੰਜੀ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਨੇ ਦੇਖ ਹੁਣ ਕੀ, ਹੁਣ ਤਾਂ ਮੈਂ ਮੈਂ ਚੱਲਾਂ, ਭਾਈ ਸਾਹਿਬ ਨੂੰ ਦੇ ਦਿਓ ਜੀ। ਆ ਮੇਰੀ ਤੇ ਨਿਭ ਗਈ ਹੁਣ, ਮੇਰਾ ਤੇ ਪੁਰਾਣਾ ਤੇ ਇੱਕ ਸਾਲ ਪੂਰਾ ਤੂੰ ਮੋਨੀਟਰ ਨਹੀਂ ਦਿੱਤਾ, ਪਿਛਲੇ ਸਾਲ ਵੀ ਨਹੀਂ ਇਹਨੇ ਦਿੱਤਾ, ਇਸ ਸਾਲ ਵੀ ਨਹੀਂ ਦਿੱਤਾ, ਪੂਰਾ ਇੱਕ ਸਾਲ ਇਹਨੇ ਮੋਨੀਟਰ ਨਹੀਂ ਦਿੱਤਾ। ਆਖੋ ਵਾਹਿਗੁਰੂ। ਮੇਰਾ ਤੇ ਸਾਲ ਪੂਰਾ ਨਹੀਂ ਦਿੱਤਾ ਇਹਨੇ। ਮੈਂ ਬੇਨਤੀ ਕਰਾਂ ਜੇ ਇੱਕ ਗੱਲ ਯਾਦ ਰੱਖਿਓ, ਇੱਕ ਵਾਰੀ ਭਾਈ ਜਸਬੀਰ ਸਿੰਘ ਖੰਨੇ ਵਾਲਿਆਂ ਦੇ ਸੁਹਾਣੇ ਅੰਮ੍ਰਿਤ ਵੇਲਾ ਸੀ, ਮੈਂ ਦੋ ਚਾਰ ਮਿੰਟ ਲੈ ਕੇ ਨਾ ਸਮਾਪਤੀ ਕਰਨਾ, ਚਾਲੀ ਤੇ ਬੈਠਾ ਸੀ, ਬਾਬਾ ਜੀ ਨੇ ਛੱਡਿਆ ਸੀ। ਆਖੋ ਵਾਹਿਗੁਰੂ। ਇੱਕ ਵਾਰੀ ਸੁਹਾਣੇ ਬੈਠਾ ਮੈਂ ਭਾਈ ਜਸਬੀਰ ਸਿੰਘ ਖੰਨੇ ਵਾਲਿਆਂ ਦੇ ਕੋਲ, ਮੇਰਾ ਬਾਰਾਂ ਵਜੇ ਮੈਂ ਇਦਾਂ ਹੀ ਕੀਰਤਨ ਕਰਨਾ ਸੀ। ਆਖੋ ਵਾਹਿਗੁਰੂ। ਹੁਣ ਮੈਂ ਤੁਹਾਨੂੰ ਦੱਸਾਂ, ਉਹ ਕਹਿੰਦੇ ਆ ਮਨਪ੍ਰੀਤ ਸਿੰਘ ਯਾਰ ਤੂੰ ਬਾਰਾਂ ਵਜੇ ਜਕਾਰੇ ਗਜਾਏਗਾ। ਮੈਂ ਕਿਹਾ ਮਰਿਆਦਾ ਤੇ ਇਹੀ ਹੈ। ਕਹਿੰਦੇ ਮੇਰੀ ਗੱਲ ਮੰਨੇਗਾ, ਬਾਰਾਂ ਵਜੇ ਜਕਾਰੇ ਨਾ ਗਜਾਈ। ਮੈਂ ਕਿਹਾ ਤੁਹਾਡੀ ਗੱਲ ਮੰਨ ਲਾਂਗਾ, ਪੁੱਛਾਂਗਾ ਬਾਅਦ ਨੂੰ ਤੁਹਾਨੂੰ। ਮੈਂ ਨਾ ਬਾਰਾਂ ਵਜੇ ਜਕਾਰੇ ਨਹੀਂ ਗਜਾਏ, ਬਾਰਾਂ ਵੱਜ ਕੇ ਪੰਜ ਦਸ ਮਿੰਟ ਤੇ ਜਦੋਂ ਸ਼ਬਦ ਸਮਾਪਤ ਹੋਇਆ ਤਾਂ ਜਕਾਰਾ ਗਜਾਇਆ। ਕਹਿੰਦੇ ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਬੋਲਦੇ ਨਹੀਂ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ। ਇੱਕ ਘੜੇ 'ਚ ਛੇਕ ਹੋ ਗਿਆ, ਛੇਕ ਹੋ ਗਿਆ ਤੇ ਪਾਣੀ ਨੇ ਤੇ ਮੁੱਕ ਜਾਣਾ ਸੀ। ਹੁਣ ਜਿਉਂ-ਜਿਉਂ ਬੂੰਦਾਂ ਟੱਪਣ ਤੇ ਘੜਾ ਖੁਸ਼ ਹੋਵੇ। ਹਾਂਜੀ, ਸੰਬਤ ਸਾਹ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸਜਣ ਅਸੀਸੜੀਆਂ ਜਿਉ ਹੋਵੈ ਸਮਾਗਮ ਇਹਦਾ ਜੇ। ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਸਾਲ ਘਟ ਗਿਆ ਹੀ, ਪਿਛਲੇ ਵਿੱਚ ਵੀ ਬੜੇ ਗੁਨਾਹ ਹੋ ਗਏ ਹੋਣਗੇ, ਤੇਰੀ ਸ਼ਰਨ ਚ ਆਇਆ, ਤਰਸ ਕਰਕੇ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੀ, ਜਿੰਨੀਆਂ ਰਾਤਾਂ ਮੈਂ ਸੌਂ ਕੇ ਗੁਜ਼ਾਰੀਆਂ, ਮੈਂ ਅੰਮ੍ਰਿਤ ਵੇਲਾ ਨਹੀਂ ਕੀਤਾ, ਮੈਂ ਨਿਤਨੇਮ ਨਹੀਂ ਕੀਤਾ, ਮੈਂ ਕਿਸੇ ਦਾ ਭਲਾ ਨਹੀਂ ਕੀਤਾ, ਮੈਂ ਦਸਵੰਧ ਨਹੀਂ ਕੱਢਿਆ, ਮੈਂ ਮਾਂ ਬਾਪ ਦੀ ਸੇਵਾ ਨਹੀਂ ਕੀਤੀ, ਮੈਂ ਕਈਆਂ ਨਾਲ ਕੁਬੋਲ ਬੋਲਿਆ, ਕਈਆਂ ਦਾ ਧਾਨ ਖਾ ਲਿਆ, ਕਈਆਂ ਦੇ ਮਨ ਨੂੰ ਠੇਸ ਪਹੁੰਚਾਈ। ਆਖੋ ਵਾਹਿਗੁਰੂ। ਹੁਣ ਬਖਸ਼ ਲੈ। ਇਸ ਵਾਰੀ ਨਵਾਂ ਸਾਲ ਚੜ੍ਹਿਆ ਹੀ, ਜਿਹਨੂੰ ਨਵਾਂ ਕਹਿੰਦੇ ਪਏ ਆਪਾਂ। ਆਖੋ ਵਾਹਿਗੁਰੂ।
ਗੁਰੂ ਕੇ ਲਾਲਾਂ ਦਾ ਤੇ ਰੋਜ਼ ਨਵਾਂ ਹੈ, ਕਿਉਂਕਿ ਉਹਨਾਂ ਕੋਲ ਸਾਹਿਬ ਮੇਰਾ ਨੀਤ ਨਵਾਂ। ਤੇ ਅੱਜ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ, ਆਉਣ ਵਾਲਾ ਸਮਾਂ, ਜ਼ਿੰਦਗੀ ਮੁੱਕ ਚੱਲੀ ਜੇ। ਪਿਛਲੇ ਸਾਲ ਪਤਾ ਨਹੀਂ ਕਿੰਨੇ ਕੋਲ ਬੈਠੇ ਸੀ, ਅੱਜ ਤੁਰ ਗਏ। ਕਿੰਨੇ ਪਿਆਰੇ ਨਾਲ ਸੀਗੇ, ਅੱਜ ਨਹੀਂ ਨੇ। ਪਰ ਮੌਤ ਜਿਹੜੀ ਹੈ ਨਾ, ਮੌਤ, ਕਹਿੰਦੇ ਜਿਹਨੂੰ ਮੌਤ ਯਾਦ ਨਾ ਉਹਨੂੰ ਰੱਬ ਯਾਦ, ਜਿਹਨੂੰ ਮੌਤ ਯਾਦ ਉਹਨੂੰ, ਬੋਲਦੇ ਨਹੀਂ, ਜਿਹਨੂੰ ਮੌਤ ਯਾਦ ਉਹਨੂੰ। ਜਦੋਂ ਮੌਤ ਭੁੱਲਦੀ ਹੈ ਨਾ ਬੰਦੇ ਨੂੰ, ਉਦੋਂ ਉਦੋਂ ਗੁਨਾਹ ਕਰਦਾ, ਉਦੋਂ ਉਦੋਂ ਗੁਨਾਹ ਕਰਦਾ। ਸੱਚੇ ਪਾਤਸ਼ਾਹ ਨੇ ਤਾਂ ਹੀ ਆਖਿਆ, ਜੈਸੇ ਰੈਣ ਪਰਾਉਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗਿਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਮੇਰੀ ਮੇਰੀ ਕਿਆ ਕਰੈ ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਕਮਾ ਤੇ ਲੈ, ਪਰ ਇੱਕ ਗੱਲ ਸਮਝ ਲੈ, ਛੱਡ ਕੇ ਜਾਣੇ ਨੇ ਨਾਲ ਤੇ ਇੱਕੋ ਹੀ ਚੀਜ਼ ਜਾਣੀ ਆ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਤੂੰ ਨਾਮ ਜਪਿਆ, ਸਤ ਸੰਗਤ ਕੀਤੀ, ਚੰਗੇ ਕਰਮ ਕੀਤੇ, ਇਹ ਨਾਲ ਜਾਣੇ ਨੇ। ਗਲਤੀਆਂ ਦੇ ਖਿਮਾ। ਆਪਾਂ ਖੰਡੇ ਦੀ ਪੌਲ ਛਕੀਏ, ਆਖੋ ਵਾਹਿਗੁਰੂ। ਆਪਾਂ ਖੰਡੇ ਦੀ ਪੌਲ ਛਕੀਏ, ਸ਼ਸਤਰ ਧਾਰੀ ਹੋਈਏ, ਗੁਰਬਾਣੀ ਦੇ ਰੋਜ਼ ਦੇ ਨੇਮ ਵਿੱਚ ਆਈਏ, ਸਾਡਾ ਆਇਆ ਸਫਲ ਹੋਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਖਾਣਾ ਪੀਣਾ ਹੱਸਣਾ ਸਵਣਾ ਵਿਸਰ ਗਿਆ ਹੈ ਮਰਨਾ। ਖਸਮ ਖੁਆਰ ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ ਪ੍ਰਾਣੀ। ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਬੜੀਆਂ ਇੱਜ਼ਤਾਂ ਬਣਾਈਆਂ ਤੂੰ ਸੰਸਾਰ ਵਿੱਚ, ਪਰ ਇਹ ਸਰੀਰ ਛੱਡਣ ਤੋਂ ਬਾਅਦ ਤੇਰੀ ਇੱਜ਼ਤ ਤਾਂ ਹੋਣੀ ਹੈ ਜੇ ਤੂੰ ਜਪਿਆ ਹੋਏਗਾ ਵਾਹਿਗੁਰੂ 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 ਵਾਹਿਗੁਰੂ। ਆਓ ਅਗਲਾ ਕੀਰਤਨ ਸਰਵਣ ਕਰੀਏ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।